ਤੇ ਮੋਟਰ ਤੇ ਆਏ ਹੋਏ ਸੀਗੇ ਤੇ ਅੱਜ ਦੀ ਮੋਟਰ ਤੇ ਵੀ ਚਹਿਲ ਪਹਿਲ ਪੂਰੀ ਲੱਗੀ ਹੋਈ ਆ। ਜੀਰੀ ਤਾਂ ਤਕਰੀਬਨ ਸਾਰੀ ਲੱਗ ਚੁੱਕੀ ਆ ਆਪਣੀ। ਜੀਰੀ ਤਾਂ ਤਕਰੀਬਨ ਆਪਣੇ ਸਾਰੀ ਵੀਰ ਹੋਣਾਂ ਨੇ ਲਾਤੀ ਸੀਗੀ। ਤੇ ਜ਼ਿਆਦਾ ਕਦੇ ਰੇਹ ਰੂ ਦੇ ਥੈਲੇ ਮੈਂ ਤੁਹਾਨੂੰ ਦਿਖਾਉਣਾ, ਰੇਹ ਵਾਲੇ ਥੈਲੇ ਪਏ ਨੇ। ਤੇ ਆਹ ਖੜਾ ਆਪਣਾ ਝੋਟਾ। ਤੇ ਆਹ ਜੀ ਉਹਦੇ ਵਾਲੇ ਰੇਹ ਵਾਲੇ ਥੈਲੇ ਨੇ। ਆਹ ਖੜਾ 85 ਮਹਿੰਦਰਾ। ਬਾਕੀ ਵੀਰ ਹੋਣਾਂ ਨੂੰ ਪੁੱਛਦੇ ਆਂ ਵੀ ਕਿਹੜੀ ਕਿਹੜੀ ਜੀਰੀ ਲਾਤੀ ਆ, ਹਨਾ, ਕੀ ਸਿਸਟਮ ਆ। ਵੀਰ ਹੋਣੀ ਦੇਖ, ਦਿਖਾ ਦਿੰਦਾ ਮੈਂ ਤੁਹਾਨੂੰ ਸਾਹਮਣੇ ਵੀਰ, ਜਿੱਥੇ ਮਤਲਬ ਕਿ ਉਹ ਕਰਨਾ ਸੀ, ਡਾਲ ਰਹਿੰਦੇ ਤੇ ਲਾਉਣ ਵਾਲੇ, ਉਹ ਲੱਗੇ ਹੋਏ ਨੇ ਵੀਰ ਹੋਣੀ ਲਾਉਣ। ਉਹ ਨੱਕਾ ਲਾ ਰਹੇ ਨੇ ਸਾਹਮਣੇ। ਬਾਕੀ ਵੱਡੇ ਵੀਰ ਨਾਲ ਕਰਦੇ ਆ ਗੱਲ ਵੀ ਜਿਹੜਾ ਵੀ ਆ ਆਪਣੀ ਜੀਰੀ ਆ ਨਾ, ਕਿਹੜੇ ਕਿਹੜੇ ਬੀਜ ਲਾਏ ਨੇ, ਕਿਹੜੇ ਕਿਹੜੇ ਨਹੀਂ ਲਾਏ। ਚਲੋ ਆਜੋ, ਆਪਾਂ ਕਰਦੇ ਹਾਂ ਵੀਰੇ ਨਾਲ ਗੱਲ, ਵੱਡੇ ਭਰਾ ਨਾਲ ਪੁੱਛਦੇ ਹਾਂ ਵੀ ਕਿਹੜਾ ਕਿਹੜਾ ਬੀਜ ਲਾਇਆ। ਵੀਰ, ਆਪਾਂ ਕਿਹੜਾ ਕਿਹੜਾ ਬੀਜ ਲਾਇਆ ਜੀਰੀ ਦਾ? ਵੈਸੇ ਹੀ ਯੂਟਿਊਬ ਤੇ ਪਾ ਰਿਹਾ।
132, 28।
ਵੀ ਕਿਹੜਾ 32, ਕਿਹੜਾ 28, ਕਿਹੜਾ ਮਤਲਬ ਕਿਹੜੀ ਊਸ਼ਾ ਕਿਹੜੀ ਆ? ਊਸ਼ਾ।
ਕਿਵੇਂ ਕਿਹੜੀ ਹੈ?
ਮਤਲਬ ਕਿ ਬੀਜ ਦਾ ਜਿਹੜਾ, ਇਹ ਤਾਂ ਨੰਬਰ ਨੇ ਨਾ ਬੀਜ ਦੇ ਵੀ।
ਤੇ ਹੋਰ ਕੀ ਹੁੰਦਾ, ਇਹ ਨਾਂ ਹੀ ਹੁੰਦੇ ਨੇ ਉਹਨਾਂ ਦੇ।
ਅੱਛਾ, ਇੱਕ 32 ਦਾ ਹੀ ਹੈ, ਇੱਕ 28।
ਆਹੋ, 132 ਹੈ, ਇੱਕ 41 ਹੈ ਦੂਸਰਾ।
ਅੱਛਾ, ਇੱਕ 32 ਲਾਈ ਹੈ, ਇੱਕ 41।
28 100।
ਬਾਸਮਤੀ ਤਾਂ ਨਹੀਂ ਲਾਈ ਹੋਈ ਆਪਾਂ ਨੇ? ਠੀਕ ਆ। ਬਾਕੀ ਭਾਈ ਤੁਹਾਨੂੰ ਦਿਖਾਉਂਦੇ ਆਪਾਂ ਨੇ ਦੋ ਮੋਟਰਾਂ ਜੋੜਤੀਆਂ ਸੀਗੀਆਂ ਸਾਹਮਣੇ। ਆਹ ਮੋਟਰਾਂ ਜੋੜੀਆਂ ਹੋਈਆਂ ਦਿਖਾਉਣਾ ਤੁਹਾਨੂੰ ਮੈਂ। ਆਹ ਦੇਖੋ, ਆਹ ਮੋਟਰ ਜੋੜੀ ਹੋਈ ਆ। ਦੋਏ ਇਕੱਠੀਆਂ ਹੀ ਕਰਤੀਆਂ। ਪਹਿਲਾਂ ਇਹਦਾ ਤਾਂ ਉਰੇ ਸੀ ਪਾਈਪ, ਹਨਾ, ਤੇ ਹੁਣ ਇਹਨੂੰ ਇਕੱਠਿਆਂ ਨੂੰ ਹੀ ਕਰਤਾ। ਆਹ ਦੋਨਾਂ ਦਾ ਇਕੱਠੇ ਹੀ ਕਰਤਾ। ਉਹ ਸਾਰੀ ਪਾਈਪਲਾਈਨ ਪਾਈ ਹੋਈ ਆ, ਉਹ ਸਾਹਮਣੇ ਨੱਕੇ ਲਾਏ ਹੋਏ ਨੇ। ਉਹ ਸਾਹਮਣੇ ਪਾਈਪ ਦੇਖ ਸਕਦੇ ਹੋ ਤੁਸੀਂ।
ਬਾਕੀ ਜਿਵੇਂ ਵਧੀਆ ਸਿਸਟਮ ਦੇ ਵਿੱਚ ਹੋ ਰਿਹਾ ਨਾ, ਇੱਕ ਆਪਣੀ ਆਹ ਮੋਟਰ, ਉਹ ਚਾਚੇ ਵਾਲੀ ਅੰਬਾਂ ਵਾਲੀ, ਤੇ ਇੱਕ ਆਪਣੀ ਉਹ ਆ, ਤੁਹਾਨੂੰ ਦਿਖਾ ਦਿੰਦਾ, ਉਹ ਵਾਲੀ ਮੋਟਰ ਵੀ ਆਪਣੀਆਂ, ਤਿੰਨ ਮੋਟਰਾਂ ਨੇ ਆਪਣੀਆਂ। ਤੇ ਇੱਕ ਉਹ ਪਰੇ ਆ ਜਿਹੜੀ, ਉਹ ਵੀ ਆਪਣੀ ਹੋਈਆਂ। ਬਾਕੀ ਤੁਹਾਨੂੰ ਦਿਖਾਉਣਾ ਵੀਰ ਉਹਨਾਂ ਕੋਲੇ ਜਾ ਕੇ, ਡਾਲ ਲਾ ਰਹੇ ਨੇ ਵਿਚਾਰੇ। ਅੱਜ ਤਾਂ ਹਵਾ ਚੱਲ ਰਹੀ ਹੈ, ਨਹੀਂ ਤਾਂ ਗਰਮੀ ਪਹਿਲਾਂ ਬਹੁਤ ਸੀਗੀ ਸਵੇਰੇ, ਕੱਲ੍ਹ ਵੀ ਗਰਮੀ ਤਕਰੀਬਨ। ਮੀਂਹ ਪੈ ਤਾਂ ਜਾਂਦਾ ਆ, ਪਰ ਗਰਮੀ ਬਹੁਤ ਹੁੰਦੀ ਬਹੁਤ ਆ। ਫਿਰ ਬਾਅਦ 'ਚ ਤਾਂ ਬੁਰਾ ਹਾਲ ਹੀ ਹੋ ਜਾਂਦਾ, ਕੇਰਾਂ ਤਾਂ ਐਂ ਹੋ ਜਾਂਦਾ ਵੀ ਮੀਂਹ ਪੈ ਗਿਆ ਵੀ ਨਜ਼ਾਰੇ ਆ ਗਏ, ਤੇ ਉਹਨੇ ਇਹ ਗੱਲਾਂ ਤਾਂ ਬਸ ਕਹਿਣ ਨੂੰ ਹੁੰਦਾ, ਬਾਅਦ 'ਚ ਤਾਂ ਗਰਮੀ ਵਾਧੂ ਲੱਗਦੀ ਆ। ਆਹ ਤੁਹਾਨੂੰ ਦਿਖਾਉਂਦੇ ਆ ਘੋਗੜੀ ਹੋਣੀ ਵੀਰ ਹੋਣੀ, ਦੂਜਾ ਗੱਗੀ ਵੀਰ ਲਾ ਰਿਹਾ ਆ ਡਾਲ। ਜੀਰੀ ਲਗਾਏਂਗੇ, ਜੀਰੀ ਲਗਾਏਂਗੇ ਬਾਬੂ ਜੀ, ਜੀਰੀ ਲਗਾਏਂਗੇ। ਫੌਜੀ ਅੰਦਰ।
ਅੰਦਰ ਭੈਣ ਚੋਂ ਕਦੋਂ ਬੇਸੀ ਨਾ ਲਾ ਦੀ ਆਉਣਾ ਸ਼ਾਮ ਨੂੰ ਜੀਰੀ ਪੱਟ ਕੇ ਲਿਆਉਂਗਾ। ਭੈਣ ਚੋ ਗੁੱਛੀ ਦੇ ਇੱਕ ਪਾਸੇ ਨੂੰ ਮੁੱਕਣੀ ਜਾਂਦੇ ਨੂੰ।
ਕਿਹਾ ਹੋਇਆ ਮੇਰਾ ਤਾਂ। ਮੈਂ ਤੁਹਾਨੂੰ ਦਿਖਾਉਣਾ, ਆਹ ਦੇਖੋ ਜੀ, ਜੀਰੀ ਲਗਾਏਂਗੇ।
ਹਾਂ ਜੀ, ਰੇਨੂ ਪ੍ਰਧਾਨ ਹੋਣੀ ਰਹੀ ਆ। ਉਹ ਬਜਰੰਗੀ ਫਿਰਦਾ ਪਿੱਛੇ।
ਠੀਕ ਆ, ਠੀਕ ਆ, ਠੀਕ ਆ।
ਉਰਫ
ਹਾਂ ਜੀ, ਲਾਈਵ ਚੱਲ ਰਿਹਾ ਯੂਟਿਊਬ ਤੇ।
ਦੱਸ ਉਹਨਾਂ ਨੂੰ ਕਹਿ ਇਹ ਵੀ ਦੇਖ ਲੈ ਜੀ, ਭਈਆਂ ਦੀ ਲੋੜ ਨਹੀਂ ਕਹੀ, ਪੰਜਾਬੀ ਜਿਹੜੇ ਕਿਸਾਨ ਆਪ ਲੱਗੇ ਹੋਏ ਨੇ ਜਾਂ ਰੇਹੜੇ ਵਾਲੇ।
ਆਹ ਦੇਖ ਲਓ ਜੀ, ਤੁਹਾਡੇ ਸਾਹਮਣੇ ਆਪੇ ਦੱਸਦੇ ਨੇ ਵਿਚਾਰੇ ਵੀ ਅਸੀਂ ਆਪੇ ਲੱਗੇ ਹੋਏ, ਸਾਨੂੰ ਭਈਆਂ ਦੀ ਲੋੜ ਨਹੀਂ ਪੈਂਦੀ।
ਹਾਂ, ਭਈਆਂ ਨੇ ਤਾਂ ਬੱਸ ਕਰਾਤੀ ਆ, ਦੇਖ ਲੈ ਡਾਲ ਛੱਡ ਕੇ ਲਾ ਲਈ ਹੁੰਦੇ ਸਨ।
ਉਹ ਇੱਕ ਗੱਲ ਤਾਂ ਠੀਕ ਆ ਨਾ ਵੀ ਇਹਦੇ 'ਚ।
ਮਿਲ ਗਿਆ, ਮੈਂ ਕਿਹਾ ਸ਼ਹਿਰ ਮੁੜ ਕੇ ਪੰਜਾਬ 'ਚ ਜੀਰੀ ਲਾਉਣ ਆਊਗਾ।
ਹਾਂ, ਉਹ ਤਾਂ ਆਪਣੇ ਤੇ ਡਿਪੈਂਡ ਆ ਨਾ ਵੀ ਜੇ ਆਪਾਂ ਆਪ ਕੰਮ ਕਰਾਂਗੇ ਤਾਂ ਫਿਰ ਭਈਆਂ ਦੀ ਵੀ ਕੀ ਮਜਾਲ ਆ ਵੀ ਆ ਜਾਣਗੇ ਉਹ।
ਆਹ ਦੇਖ ਕਿੰਨੀ ਖੁੱਲ੍ਹੀ ਲਾਈ ਜਰਾ ਭੈਣ, ਮੈਂ ਤਾਂ ਹੈਰਾਨ ਆ।
ਆਹ ਤੁਹਾਨੂੰ ਦਿਖਾਉਂਦੇ ਆ ਵੀ ਕਿੰਨੀ ਖੁੱਲ੍ਹੀ ਲਾਈ ਹੋਈ ਆ ਜੀਰੀ।
ਕੋਲੇ ਸਾਰਾ ਕੁਝ ਹੁੰਦਾ ਸੀ, ਪਤਾ ਨਹੀਂ ਹੁਣ ਕਿਤੇ। ਸਿਆਣਾ ਕਹੂੰ ਕਿ ਆ ਜਾ ਕੇ ਸਿਆਣਾ ਨੂੰ ਨਹੀਂ ਜਵਾਬ। ਗੁੱਛੀ ਦਾ ਇੱਕ ਇੱਧਰ ਆਉਂਦਾ ਲੱਗ ਗਿਆ, ਲਾ ਉਰੇ ਕਿੰਨਾ ਕੁ ਆ? ਇਹ ਕਹਿੰਦਾ 12-13 ਪਈਆਂ ਨੇ ਉੱਤੇ ਤਾਂ ਲੱਗ ਗਈਆਂ ਤੇਰੀ।
ਪੱਤੀਆਂ ਤੇ ਚੱਕ ਰਿਹਾ ਸਾਰੀ।
ਹੁਣ ਨਾਲੇ ਕਹਿੰਦਾ ਜਾਂਦੇ ਉੱਧਰ, ਚਲੋ ਫੇਰ ਚੱਕ ਕੇ ਲੈ ਕੇ ਆਉਂਦੇ ਆ।
ਉਹਦਾ ਚੱਲ ਇੱਕ ਵਿਚਾਰੇ ਦਾ ਆਪਣਾ ਸਮਝ ਕੇ ਉਹ ਕਰਦੇ ਆ। ਇਹਦਾ 33 ਸਾਲ ਦੀ ਉਮਰ ਹੋ ਗਈ, ਮੈਂ ਕਦੇ ਇਹ ਚ ਵੜਿਆ ਨਹੀਂ।
ਚੱਲ ਵਧੀਆ, ਕਈ ਵਾਰ ਕੰਮ ਸਾਰੇ ਹੀ ਕਰਨੇ ਪੈਂਦੇ ਨੇ, ਇਹ ਨਹੀਂ ਹੈਗਾ। ਹੁਣ ਮੈਂ ਕਹਿਦਾ, ਮੈਂ ਤਾਂ ਰਹੀ ਬਾਬਿਆਂ ਨਾਲ ਆ, ਮੈਨੂੰ ਨੱਕਾ।
ਦੀ ਗੱਲ ਨਹੀਂ ਬਾਬਾ, ਜੇ ਬੰਦਾ ਆਪ ਨਾਲ ਕੰਮ ਕਰੇ ਨਾ, ਫਿਰ ਵੱਧ ਸਵਾਦ ਆਉਂਦਾ। ਇਹ ਐਂ ਕਹਿੰਦਾ ਜੀ ਫੌਜੀ ਅੰਦਰੋਂ ਬਾਹਰ, ਇਹ ਕਹਿੰਦਾ ਜੀ ਫੌਜੀ ਅੰਦਰੋਂ ਬਾਹਰ ਆਵੇ, ਉਹਨੂੰ ਬਾਹਰ ਕੱਢ ਦੇ।
ਚੱਲ ਮੈਂ ਜਾ ਕੇ ਕਹਿ ਦਿੰਦਾ ਵੀ ਭਾਈ ਤੈਨੂੰ ਬੁਲਾਉਂਦੇ ਨੇ।
ਕਈ ਮੰਗ ਤੇ ਉਹਨਾਂ ਦਾ ਮੰਗ ਪੱਤਰ ਦਿੱਤਾ ਮੈਨੂੰ ਵੀ ਇਹ ਉਹ ਆਵੇ।
ਮੈਂ ਹੁਣੇ ਕਹਿ ਦਿੰਦਾ ਜਾ ਕੇ ਵੀ ਭਾਈ ਤੇ ਮੰਗ ਪੱਤਰ ਦੇ ਕੇ ਭੇਜਿਆ ਵੀ ਉਹ ਕਹਿੰਦੇ ਨੇ ਵੀ ਸਾਡਾ ਹੈੱਡ ਆਉਣਾ ਚਾਹੀਦਾ।
ਹਾਂ।
ਵੀ ਕੰਮ ਨਾ ਕਰੇ, ਖੜਾ ਰਹੇ।
ਉਹ ਉੱਥੇ ਤਾਂ ਅੱਧਾ ਨੂੰ ਉਰੇ ਆਏ ਹੋਣਾ ਕਿ ਆਵੇ, ਦੱਸ ਕੀ ਆ। ਉਹ ਪਹਿਲੀ ਵਾਰ ਬਣਿਆ ਗਾ ਉਹ ਚ ਇਹ ਤਾਂ ਆਪ ਧੋਈ ਵਾਲੀ ਹੋ ਗਈ ਟਿੰਗਲਿੰਗ। ਧੋਈ ਟਿੰਗਲਿੰਗ ਹੋ ਗਈ, ਟਿੰਗਲਿੰਗ ਚ।
ਉਹ ਸੱਚ ਟਿੰਗਲਿੰਗ ਦਾ ਕੀ ਬਣਿਆ?
ਬਸ ਉਹਦਾ ਕੀ ਬਣਨਾ, ਜਦ
ਸ਼ੁਕਰ ਕਰ ਬਚ ਗਿਆ।
ਜਾੜ ਥੱਲੇ ਆਇਆ ਨਹੀਂ।
ਉਹ ਵਧੀਆ ਨਹੀਂ ਆਇਆ, ਨਹੀਂ ਤਾਂ ਹੱਡ ਗੋਡੇ ਕਟਾ ਲੈਂਦਾ।
ਹਾਂ।
ਆ ਗਿਆ ਸੀ ਉਰੇ। ਮੈਨੂੰ ਕਹਿੰਦਾ ਨੱਕਾ ਕਿਹਨੇ ਮਾਰਿਆ?
ਨਹੀਂ, ਸਾਨੂੰ ਤਾਂ ਨਹੀਂ ਆਉਂਦਾ।
ਉਹਦਾ ਪੁੱਤ ਨਹੀਂ ਕਹਿੰਦਾ ਮੈਂ।
ਅੱਛਾ, ਤੇਰੀ ਮਾਂ ਦੀ ਲੰਨ ਕਹਿੰਦਾ ਤੇਰੀ ਦੀ।
ਅੱਛਾ।
ਹੋਰ ਵਧੀਆ ਦੀ ਕੰਮ।
ਉਹ ਚੱਲ, ਉਹ ਇਹੋ ਜਿਹੇ ਤੋਂ ਪਣਾ ਜਿਹਾ ਵਿਚਾਰ ਕੇ ਹੀ ਰੱਖੇ, ਇਹੋ ਜਿਹੇ ਤੋਂ ਲੈਣਾ ਕੀ ਆ ਆਪਾਂ ਨੇ।
ਉਹੀ ਤਾਂ ਗੱਲ ਆ।
ਉਹ ਇਹ ਮੂਰਖ ਇਨਸਾਨ ਨੇ, ਇਹਨਾਂ ਨੂੰ ਐ ਨਹੀਂ ਪਤਾ, ਇਹਨਾਂ ਨੂੰ ਐ ਵੀ ਅਸੀਂ ਜ਼ਿਮੀਂਦਾਰ ਹਾਂ ਜੀ, ਬਸ ਲੋਟ ਆ। ਕੱਲਾ ਜ਼ਿਮੀਂਦਾਰ ਹੋਣਾ ਨਹੀਂ ਨਾ ਸਰਦਾ।
ਨਾਲ ਬੰਦਿਆਂ ਦੀ ਬਣੀ ਵੀ ਹੋਣੀ ਚਾਹੀਦੀ ਆ।
ਉਹ ਯਾਰ
ਨਾਲ ਵੀ ਮਿੱਠ ਪਿਆਰ ਨਾਲ ਹੀ ਆ।
ਵੀਰ, ਮੇਰੀ ਗੱਲ ਸੁਣੋ, ਹੁਣ ਮੈਂ ਕੰਮ ਤੁਹਾਡੇ ਤੋਂ ਲਈ ਜਾ, ਮੈਂ ਤੁਹਾਡੇ ਕੰਮ ਆਵਾਂ ਨਾ, ਉਹ ਫਾਇਦਾ ਨਹੀਂ ਨਾ ਉਹ ਚੀਜ਼ ਦਾ।
ਭੈਣ ਦੇ ਟਰੈਕਟਰ ਸਾਰਾ ਕੁਝ ਇਹ ਵੀ ਤਾਂ ਐਂ ਚੱਕ ਕੇ ਦਿੰਦਾ, ਮੈਂ ਮੰਗਾ ਟਰੈਕਟਰ ਨਹੀਂ ਦਿੰਦਾ, ਬੈਠਣ ਨਹੀਂ ਦਿੱਤਾ ਉਹਨੂੰ ਦੇ ਸੀਜ਼ਨ ਚ। ਕਹਿੰਦਾ ਤੈਂ ਨਹੀਂ ਚਲਾਉਣਾ, ਉਹਨੂੰ ਠਾਹ ਦੇ ਦਿੰਦਾ ਜੀ ਟਰੈਕਟਰ।
ਉਹ ਤੇਰਾ ਤਾਂ ਵੀਰ ਹੁਣ ਤੂੰ ਵੱਡੇ ਪੱਧਰ ਤੇ ਆ।
ਹਾਂ, ਵੀ ਮਾੜੇ ਟਰੈਕਟਰ ਤੇ ਨਹੀਂ ਬਹਿਣਾ।
ਹਾਂ, ਅਸੀਂ ਮਾੜੇ ਤੇ ਨਹੀਂ ਬਹਿਣਾ।
ਮੈਂ ਤੁਹਾਨੂੰ ਕਿਹਾ ਸੀ ਇੱਕ ਦਿਨ ਮੈਂ ਜਿਹੜਾ
ਜਿਹੜੇ ਜਿਹੜੇ ਬੜੇ ਬੰਦੇ ਹੁੰਦੇ ਨੇ, ਉਹ ਮਾੜੇ ਧੀੜੇ ਟਰੈਕਟਰ ਤੇ ਥੋੜੀ ਬਹਿੰਦੇ ਨੇ।
ਮੈਂ ਇਹਨੂੰ ਇੱਕ ਦਿਨ
ਹੁਣ ਮੇਰੀ ਗੱਲ ਸੁਣ, ਸਕਾਰਪੀਓ ਚਲਾਉਣ ਵਾਲਾ ਬੰਦਾ ਮਰੂਤੀ ਕਦ ਚਲਾਊਗਾ?
ਨਹੀਂ ਵੀਰੇ, ਆਪਾਂ ਚਲਾ ਰਹੇ ਹਾਂ ਦੇਖਾ ਹਾਈ ਉਹ ਸਿੰਪਲ ਲਿਵਿੰਗ ਹਾਈ ਥਿੰਕਿੰਗ।
ਉਹ ਕੀ ਹੁੰਦਾ?
ਵੀ ਆਪਣੀ ਜਿਹੜੀ ਰਹਿਣੀ ਬਹਿਣੀ ਆ ਉਹ ਸਿੰਪਲ ਆ ਤੇ ਸੋਚ ਆਪਣੀ ਉੱਚੀ ਆ।
ਹਾਂ, ਪੰਜਾਬੀ ਬੋਲਣਾ ਵੀ ਤੂੰ ਅੰਗਰੇਜ਼ਾਂ ਦੇ ਲਵੇ ਵਗ ਜਾ ਜੇ ਇੰਨਾ।
ਨਹੀਂ ਨਹੀਂ, ਇਹ ਅੰਗਰੇਜ਼ੀ ਚ ਐਂ ਲਿਖਿਆ ਹੋਇਆ, ਇਹ ਅਸੀਂ ਪੰਜਾਬੀ ਤੁਹਾਨੂੰ ਸਮਝਾਉਂਦੇ ਆ। ਸਿੰਪਲ Living high thinking.
ਅੱਛਾ। ਠੀਕ ਆ, ਸਾਦੇ ਰਹੋ।
ਹਾਂ, ਵੀ ਰਹਿਣੀ ਬਹਿਣੀ ਆਪਣੀ ਸਾਦੀ ਆ, ਵੀ ਜਿਹੜੀ ਸੋਚ ਆਪਣੀ ਉੱਚੀ ਆ।
ਸੋਚ ਉੱਚੀ ਰੱਖੋ। ਬਸ ਠੀਕ ਆ।
ਚਾਹੀਦਾ ਵੀ ਐਵੇਂ ਆ।
ਉਹ ਹੋਣਾ ਵੀ ਐਂ ਚਾਹੀਦਾ ਯਾਰ।
ਹੁਣ ਮੇਰੀ ਗੱਲ ਹੁਣ ਤੂੰ ਸਕਾਰਪੀਓ ਦਾ ਕਹਿੰਦਾ, ਜੇ ਮੇਰੇ ਕੋਲ ਸਕਾਰਪੀਓ ਹੁੰਦਾ ਤੇ ਅਗਲੀ ਨਾਲ ਮੈਂ ਕਾਹਤੋਂ ਲਾਵਾਂ, ਹੈ ਨਾ? ਵੀ ਮੈਂ ਕਹਿ ਦੇਣਾ ਮੈਂ ਆਪਾਂ ਨੂੰ ਕੀ ਲੋੜ ਆ।
ਐ ਤਾਂ ਹੁਣ ਜਿਹੜੇ ਡਿਫੈਂਡਰ ਚੱਕੀ ਫਿਰਦੇ ਨੇ, ਉਹ ਕਿਹੜਾ ਕੰਮ ਬੰਦੇ ਨਹੀਂ ਹੈਗੇ।
ਮੈਂ ਤੈਨੂੰ ਉਹੀ ਕਹਿੰਦਾ ਬਾਬਾ, ਆਪਾਂ ਨੂੰ ਕੰਮ ਕਦੇ ਵੀ ਪੈਸਾ ਦਾ, ਇਹਦਾ ਵਿਚਾਰੇ ਨੇ ਆਪਣਾ ਸਾਥ ਹੀ ਬਹੁਤ ਦਿੱਤਾ ਤਾਂ ਸਾਰੀ ਜ਼ਿੰਦਗੀ ਸ਼ਾਂਤ।
ਉਹ ਯਾਰ ਮੇਰੀ ਗੱਲ ਸੁਣ, ਜੇ
ਹੁਣ ਲੋਕ ਕਈਆਂ ਦੇ ਦਿਹਾੜੀ ਦਿੰਦੇ ਨੇ, ਮੈਂ ਕਿਹਾ ਭੈਣ ਲੜੀਏ ਦਿਹਾੜੀ ਨਹੀਂ, ਮੈਂ ਕਿਹਾ ਦਿਹਾੜੀ ਨਾਲ ਵੱਧ ਨਹੀਂ ਕੰਮ ਹੈਗਾ।
ਇੱਕ ਮਿੰਟ ਯਾਰ ਵੀਰੇ, ਅੱਜ ਤੁਹਾਡੇ ਕੰਮ ਆਉਂਦੇ ਆ, ਕੱਲ ਨੂੰ ਸਾਡੇ ਤੇ ਵੀ ਭਿੜ ਪੈ ਸਕਦੀ ਹੈ, ਕਿਸੇ ਤਰ੍ਹਾਂ ਦੀ ਵੀ ਪੈ ਸਕਦੀ ਆ, ਜ਼ਰੂਰੀ ਨਾ ਹੈਗੇ।
ਹਾਂ ਤਾਂ ਬਾਬਾ ਇੱਕ ਗੱਲ ਆਪਣੀ ਮੇਰੀ, ਚੱਲ ਆਪਾਂ ਨੂੰ ਤਾਂ ਦੇਖ ਲਈ, ਪਤਾ ਨਹੀਂ ਇਹਨੂੰ ਪੁੱਛਦਾ ਮੈਂ ਤਾਂ ਜੇ ਘਰੇ ਵੀ ਚਲਿਆ ਜਾਂਦਾ, ਮੈਨੂੰ ਕੀ ਲੋੜ ਹੈ ਨਾ ਡੰਗਰਾਂ ਨੂੰ ਬੰਨ ਪਵਾਉਣ ਦੀ। ਆਪਾਂ ਕਹੀਦਾ ਵੀ ਨਹੀਂ ਯਾਰ ਆਪਣਾ ਹੀ ਘਰ ਆ। ਇਹ ਲੋਕ ਦੇਖ ਲਈ ਜਾਏ ਸਾਲੇ ਜਾ ਕੇ ਜਮਾਂ ਹੀ ਡੱਕਾ ਨਾ ਤੋੜ ਦੇਣ, ਉਹ ਵੀ ਗਰੀਬ ਹੋਣ ਸਾਲੇ ਆ ਕੇ ਫੁਕਰੀਆਂ ਐ ਮਾਰਨਗੇ ਵੀ ਪਤਾ ਨਹੀਂ ਸਾਡੇ ਵਰਗਾ ਕੋਈ ਬੰਦਾ ਹੀ ਨਹੀਂ।
ਵੀਰੇ।
ਪਰ ਆਪਾਂ ਐ ਕਹੀਦਾ ਵੀ ਯਾਰ ਅਗਲੇ ਦੇ ਘਰੇ ਜਾ ਕੇ ਉਹ ਆਪਣਾ ਹੀ ਘਰ ਆ।
ਉਹ
ਇਹਨੂੰ ਪੁੱਛ ਲਾ, ਮੈਂ ਉਹ ਕੱਲ ਵੀਰੇ ਨੂੰ ਕਿਹਾ, ਮੈਂ ਚੱਲ ਤੂੜੀ ਬਣਾ ਰੋਟੀ ਕਰ ਲੈਣੀ ਆ, ਮੈਂ ਕਿਹਾ ਵੀ ਆਪਾਂ ਉਹ ਕਰ ਦਿੰਦੇ ਆ, ਵੀ ਸਾਫ਼ ਕਰ ਦਿੰਦੇ ਜਿਹੜਾ ਸਟੋਰ ਚ ਨਹੀਂਗਾ।
ਹਾਂ
ਕਹਿੰਦਾ ਭੈਣ ਚੋਦ, ਕਹਿੰਦਾ ਤਾਂ ਹੋਰ ਸੋਚ ਹੋਰ ਦੇ, ਕਹਿੰਦਾ ਉਹ ਰਾਇਆ, ਉਹ ਮੈਂ ਰਾਇਆ ਨੂੰ ਵੀ ਅੱਗੇ ਮੈਂ ਬਹੁਤ ਜਾਂਦੇ ਨੇ। ਆਪਣਾ ਤਾਂ ਐਂ ਸੀ ਚੱਲ ਵੀ ਯਾਰ ਆਪਣਾ ਸਟੋਰ ਸਾਫ਼ ਹੋਣਾ ਚਾਹੀਦਾ ਯਾਰ, ਬੜਾ ਗੰਦ ਇੱਕ ਉੱਥੇ ਗੱਡੀ ਗੁੱਡੀ ਖੜਦੀ ਹੋਵੇ, ਆਪਾਂ ਤਾਂ ਐਂ ਕਹਿੰਦੇ ਆ।
ਹਾਂ, ਇਹ ਤਾਂ ਹੈ, ਇਹ ਤਾਂ ਹੈ ਹੀ ਆ ਵੀਰੇ। ਉਹ ਨਾਲੇ ਯਾਰ ਬੰਦਾ ਹੀ ਉਹ ਆ ਜਿਹੜਾ ਦੂਜੇ ਦੇ ਘਰੇ ਜਾ ਕੇ ਆਪਦਾ ਘਰ ਸਮਝ ਲਵੇ।
ਹਾਂ ਇਹ ਸਹੀ ਗੱਲ ਹੈ ਇਹਦਾ ਹੈ ਓਏ ਆਪਾਂ ਤਾਂ
ਠੀਕ ਆ ਨਾ? ਉਹ ਇਹ ਤਾਂ ਹੈ ਨੀਗਾ, ਇਹ ਤਾਂ ਹੈ ਨੀ ਵੀ ਹਾਂ ਵੀ ਉਹ ਦੂਏ ਦੇ ਘਰੇ ਚੱਲੇ ਵੀ ਇਹ ਤਾਂ ਇਹਨਾਂ ਦਾ, ਅਸੀਂ ਕੀ ਲੈਣਾ, ਇਹ ਤਾਂ ਚਾਹ ਪਾਣੀ ਛਕਣਾ, ਰੋਟੀ ਪਾਣੀ ਖਾਣਾ।
ਯਾਰ ਮੇਰੀ ਗੱਲ ਸੁਣ, ਚੱਲ ਹੁਣ ਤੈਨੂੰ ਮੈਂ ਗੱਲ ਦੱਸ, ਪੁੱਛ ਕੇ ਦੇਖ ਲੈ ਅਮਨਜੋਤ ਦੇ ਘਰੇ ਕਿਸੇ ਨੂੰ ਹੋਰ ਨੂੰ ਚਾਹ ਮਿਲੇ ਨਾ ਮਿਲੇ, ਪਰ ਆਪਾਂ ਨੂੰ ਆਂਟੀ ਹੋਣਾ ਚਾਹੀਦੀ, ਚਾਹੇ ਬਣੀ ਹੋਵੇ ਜਾਂ ਨਾ, ਕਿ ਚਾਹ ਪੀਏਗਾ ਹੋਰ ਮਤਾ ਜਾਂ ਕੋਈ ਨਾ ਕਹੇ।
ਪਰ
ਹੁਣ ਉੱਥੇ ਫੌਜੀ ਹੋਣੀ ਨੇ, ਉਹ ਮਨਪ੍ਰੀਤ ਹੋਣੀ, ਯਾਰ ਗੱਗੀ ਐਂ ਕਰ ਬਾਈ ਬਣ ਕੇ ਤੂੰ ਚਾਹ ਲਿਆ, ਤੈਨੂੰ ਚਾਹ ਮਿਲਣੀ।
ਹੂੰ
ਆਪਾਂ ਜਾ ਕੇ ਆਪਾਂ ਉਹ ਨਹੀਂ ਕਹੀ ਮੈਂ ਕਹਤੇ ਜਾਵਾਂ, ਮੈਨੂੰ ਕੀ ਹੋਇਆ, ਮੈਂ ਕਹੀਦਾ ਆਂਟੀ ਚਾਹ ਬਣਾ ਦੇ, ਉਹ ਵੀ ਤਾਂ ਹੀ ਪੀਣੀ ਆ, ਮੈਂ ਨਾ ਜੀ ਹਾਂ। ਆਪਾਂ ਕਦੇ ਨਹੀਂ ਉਹ ਰੱਖਿਆ, ਆਪਾਂ ਕਹਿੰਦੇ ਚੱਲ ਕੋਈ ਨਾ ਇਹਦੇ ਵਿਚਾਰੇ ਦੇ ਮੂੰਹ 'ਚ
ਉਹ ਵੀਰੇ ਗੱਲ ਪਤਾ ਕੀ ਆ, ਇਹਦੇ ਚ ਨਾਲੇ ਦੋ ਸਿਸਟਮ ਨੇ।
ਇਹ ਉਹਨਾਂ ਨੂੰ ਮਾਣ ਤਾਂ ਆਪਾਂ ਨੂੰ ਉਹਨਾਂ ਨੇ ਕਿਹਾ, ਕਹਿਣ ਨੂੰ ਤਾਂ ਹੋਰ ਵੀ ਕਿਸੇ ਨੂੰ
ਉਹ ਨਾਲੇ ਯਾਰ ਪਿੰਡ ਦਿਆਂ ਨੂੰ, ਉਹ ਘਰਦਿਆਂ ਨੂੰ ਪਤਾ ਹੁੰਦਾ ਕਿਹੜਾ ਬੰਦਾ ਸਹੀ ਆ, ਕਿਹੜਾ ਨਹੀਂ, ਕਿਹੜਾ।
ਯਾਰ। ਮੈਂ ਘਰੇ ਮੈਂ ਤਾਂ ਦੱਸੀ ਜਾਂਦਾ ਆਪਾਂ ਤੋਂ ਬਿਨਾਂ ਨਹੀਂ ਆਪਣਾ ਤਾਂ ਯਾਰ। ਮੈਂ ਉਹਨੂੰ ਕਿਹਾ ਹੋਇਆ ਅਗਰ ਉਹਦੀ ਮੰਮੀ ਉਹਨਾਂ ਮੈਂ ਕਿਹਾ ਵੀ ਆਂਟੀ ਇਹ ਮਿਲੇਗਾ, ਉਹ ਕਹਿੰਦੀ ਪੁੱਤ ਤੂੰ ਜਾਂਦਾ ਪੁੱਤੀ ਗੱਡੀ ਚ ਆ ਗਈ, ਉਹ ਵੀ ਕਹਿੰਦੀ
ਯਾਰ ਜਦ ਮਾਂ ਐਡੀ ਗੱਲ ਕਹਿ,
ਇੱਧਰ ਵਿਚਾਰਿਆਂ ਨੇ ਫਰਕ ਹੀ ਨਹੀਂ ਰੱਖਿਆ ਉਹਨਾਂ ਨੇ।
ਉਹ ਜਦ ਮਾਂ ਐਡੀ ਗੱਲ ਕਹਿ ਦੇਵੇ, ਫਿਰ ਤਾਂ ਗੱਲੇ ਪਿੱਛੇ ਰਹੀ ਕੁਛ ਨਹੀਂ।
ਮੈਂ ਤਾਂ ਇਹਦੇ ਨਾਲ ਉਹਨਾਂ ਵਿਚਾਰਿਆਂ ਨੇ ਕਦੇ ਫਰਕ ਨਹੀਂ ਰੱਖਿਆ ਆਪਾਂ ਨੂੰ। ਜਿੱਥੇ ਮੈਂ ਉਰੇ ਲੱਗਿਆ ਨਾ, ਜਦੋਂ ਦਾ ਫੋਨ ਆ ਗਿਆ ਆਂਟੀ ਉਹਨਾਂ ਦਾ, ਕਹਿੰਦੀ ਪੁੱਤ ਮੈਂ ਜਾਣਾ ਕਿਤੇ, ਖੰਨੇ ਜਾਣਾ ਕਿਤੇ, ਇਹ ਥੋੜ੍ਹੀ ਮੈਨੂੰ ਕਹਿ ਦੂੰ ਵੀ ਨਾ, ਆਪਾਂ ਤਾਂ ਇਹ ਪਤਾ ਲੱਗਣਾ ਵੀ ਉਹ ਚਲਿਆ ਗਿਆ।
ਠੀਕ ਆ ਫਿਰ।
ਉਹਨਾਂ ਨੂੰ ਵੀ ਇਹੀ ਆਸ, ਅਸੀਂ ਦੋ ਮਹੀਨੇ ਭੱਜੇ ਰਹੇ, ਆਂਟੀ ਕਹਿੰਦੀ ਸਾਡਾ ਕਹਿੰਦੀ ਆਪਾਂ ਉਹ ਹੋ ਰਿਹਾ ਵੀ ਉਹ ਟੈਨਸ਼ਨ ਨਹੀਂ ਨਾ, ਪਤਾ ਨਹੀਂ ਕਦੋਂ ਕੋ ਆਪਾਂ ਨਾਰੀਅਲ ਬਹਿ ਜਾ।
ਓਏ ਆ ਦੇ। ਲਓ ਜੀ।
ਜੀਰੀ ਚੋਂ ਨਿਕਲਿਆ ਨਾਰੀਅਲ।
ਨਾਰੀਅਲ ਨਿਕਲਿਆ ਜੀ, ਹੁਣ ਦੇਖੋ ਇਹਦੇ ਵਿੱਚੋਂ ਕੀ ਨਿਕਲਦਾ, ਸੋਨੇ ਦੀ ਸ਼ਾਂਪ ਨਿਕਲਦੀ।
ਓਏ, ਇਹ ਕਿਹੜਾ ਗਾਹਾਂ ਉਹ ਆ ਹਰਿਦੁਆਰ ਆ?
ਓਏ ਕੋਈ ਨਹੀਂ ਹੁੰਦਾ, ਕਈ ਵਾਰ ਉਹ ਹਰਿਦੁਆਰ ਵਾਲਾ ਪਾਣੀ ਇੱਥੇ ਆਉਂਦਾ ਗਾ ਥੱਲੇ ਦੇ, ਮੋਟਰ ਦੇ ਥੱਲੇ ਹੀ ਲੰਘਦਾ।
ਆ ਪਤਾ ਨਹੀਂ ਲੱਗਦਾ ਕਿ ਨਹੀਂ।
ਹਾਂ, ਆਪਾਂ ਤਾਂ ਤੈਨੂੰ ਦੱਸੀ ਨਾ ਮੈਂ ਇਹਨਾਂ ਦੇ ਦੇਰਾ ਉੱਧਰ ਮੈਂ ਕਿਹਾ ਹੁਣ ਇਹਨੂੰ ਪੁੱਛੋ ਉਹਦੇ ਨਾਲ ਬੈਠ ਕੇ ਉੱਧਰ ਹੀ ਆ ਚਰਨੇ ਵਾਲੇ ਬਾਬੇ ਪਾਣੀ ਆ ਗਿਆ। ਮੈਂ ਇਹਨਾਂ ਨੂੰ ਕਿਹਾ ਭੈਣ ਦਾ ਕੱਟੋ ਪਾਣੀ, ਦੇਖੀਏ ਕਿੱਥੋਂ ਪਾਣੀ
ਬੈਠਕ ਚੋਂ ਪਾਣੀ ਆਇਆ ਕਿਵੇਂ?
ਯਾਰ ਉਹ ਪਾਸੇ ਵਾਲੇ ਖੂੰਜੇ ਚ ਆਉਂਦਾ ਗਾ, ਖੂੰਜੇ ਚ ਆਉਂਦਾ ਗਾ। ਹੁਣ ਇਹਨੂੰ ਇਹਨਾਂ ਨੂੰ ਕਿੰਨੀ ਵਾਰ ਤਾਂ ਕਹਿੰਦਾ, ਆਪ ਹੀ ਜਵਾਕਾਂ ਨੂੰ ਕਹੀ ਜਾਂਦੇ ਨੇ ਯਾਰ, ਆਪ ਕਹਿਣ ਜਾ ਕੇ ਅਗਲੇ ਨੂੰ ਵੀ ਭਾਈ ਸਾਡੇ ਆਉਂਦਾ, ਆਪਾਂ ਆਪਦਾ ਥੋੜ੍ਹੀ ਸਿੱਟਣਾ ਗਾ ਜਗ੍ਹਾ। ਉਹਨਾਂ ਨੂੰ ਲਾਓ ਭਾਈ ਵੀ ਤੁਹਾਡਾ ਪਾਣੀ ਰੋਕੋ, ਅਗਲਾ ਆਪ ਹੀ ਰੋਕੂਗਾ। ਹੁਣ ਜੇ ਆਪਾਂ ਉੱਧਰ ਨੂੰ ਛੱਡ ਦਈਏ, ਲੈ ਮੈਂ ਕਹਿੰਦਾ ਵੀ ਉਹ 10 ਮਿੰਟ ਨਹੀਂ ਉਹ ਕਰਨ ਤੇ ਜਦੀ ਰੌਲਾ ਪਾ ਦੇਣਗੇ ਵੀ ਹੁਣੇ ਲਾਓ।
10 ਮਿੰਟ ਹੁਣੇ ਲਾਓ ਜੀ ਮਿਸਤਰੀ,
ਹਾਂ,
ਜਿਵੇਂ ਮਰਜ਼ੀ ਕਰੋ।
ਉਹੀ ਇਹਨਾਂ ਨੂੰ ਗੱਲ ਕਰਦਾ ਮੈਂ, ਇਹ ਹੁਣ ਆਪਾਂ ਸੋਚਦੇ ਇਹ ਕਹਿਣਗੇ ਕਹਿਤਾ ਉਹ ਜਵਾਕਾਂ ਨੂੰ, ਜਵਾਕ ਕਿੱਥੇ ਅੱਗੇ, ਜਵਾਕ ਤਾਂ ਸਾਰਿਆਂ ਨਾਲੋਂ ਹੋਰ।
ਓ ਯਾਰ, ਉਹ ਤਾਂ ਇਹ ਆ ਵੀ ਫੌਜੀ ਦੇ ਸਾਹਮਣੇ ਕੰਮ ਕਰ ਲਿਆ, ਠੀਕ ਆ। ਨਹੀਂ ਭੈਣ ਚੋਦ, ਮੈਂ ਸਾਨੂੰ ਕੋਈ ਲੋੜ ਆ ਕਿਸੇ ਦਾ ਨਹੀਂ। ਚੰਗਾ ਜੀ, ਸਤਿ ਸ੍ਰੀ ਅਕਾਲ, ਅਗਲੀ ਵੀਡੀਓ ਚ ਮਿਲਦੇ ਆ।